ਪੀ ਆਰ ਟੀ ਸੀ ਅਤੇ ਪਨਬੱਸ ਦੇ ਕੱਚੇ ਮੁਲਾਜ਼ਮਾਂ ਵੱਲੋਂ ਲੁਧਿਆਣਾ ਅਤੇ ਪਟਿਆਲਾ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਆਪਣੇ ਰੋਸ ਦੌਰਾਨ ਮੁਲਾਜ਼ਮਾਂ ਨੇ ਮੰਗ ਕੀਤੀ ਕਿ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਇਸ ਦੌਰਾਨ ਲੁਧਿਆਣਾ ਅਤੇ ਪਟਿਆਲਾ ਵਿੱਚ ਉਹਨਾਂ ਮਾਰਚ ਕੀਤਾ ਅਤੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ।
ਅਨੁਸ਼ਾਸਨ ਦੇ
ਦੇਖੋ ਇਹਨਾਂ ਡਿਪੂਆਂ ਵਿੱਚ ਕਿੱਦਾਂ ਦਾ ਮਾਹੌਲ ਰਿਹਾ ਅਤੇ ਮੁਲਾਜ਼ਮ ਆਗੂਆਂ ਨੇ ਕੀ ਕਿਹਾ।
ਜਦੋਂ ਆਪਾਂ ਪੜ੍ਹਦੇ ਇੱਕ ਕਲਾਸ ਦਾ ਡਿਸਪਲਿਨ ਹੁੰਦਾ ਸੀਗਾ, ਉਹ ਡਿਸਪਲਿਨ ਤਹਿਤ ਆਪਾਂ ਅੱਜ ਪਾਸ ਹੋ ਕੇ ਨੌਕਰੀਆਂ ਕਰ ਰਹੇ ਹਾਂ। ਸੋ ਇਹ ਨਹੀਂ ਆਪਾਂ
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸ਼ਮਸ਼ੇਰ ਸਿੰਘ ਢਿੱਲੋਂ, ਸੂਬਾ ਜਨਰਲ ਸਕੱਤਰ, ਪੰਜਾਬ ਰੋਡਵੇਜ ਪਨਬੱਸ P R T C contract worker union Punjab.
ਅੱਜ ਚੱਕਾ ਜਾਮ ਕੀਤਾ ਗਿਆ ਜੀ।
ਬਿਲਕੁਲ, ਅਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਨੂੰ ਮੰਗ ਪੱਤਰ ਭੇਜਦੇ ਆ ਰਹੇ, ਨੋਟਿਸ ਭੇਜਦੇ ਆ ਰਹੇ ਕਿ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਪਰ ਲਗਾਤਾਰ ਸਰਕਾਰ ਮੈਨੇਜਮੈਂਟ ਵੱਲੋਂ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਕਿਸੇ ਵੀ ਮੰਗ ਦਾ ਹੱਲ ਨਹੀਂ ਕੀਤਾ ਜਾ ਰਿਹਾ। ਉਲਟਾ ਵਾਰ-ਵਾਰ ਜਿਹੜੀਆਂ ਪ੍ਰਾਈਵੇਟ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆਂਦਾ ਜਾ ਰਿਹਾ, ਜਿਹੜਾ ਸਿੱਧੇ ਤੌਰ ਤੇ ਵਿਭਾਗ ਨੂੰ ਖਤਮ ਕਰਨ ਵਾਲੀ ਮਨਸ਼ਾ ਦੇ ਨਾਲ ਕੰਮ ਕੀਤਾ ਜਾ ਰਿਹਾ, ਜਿਹਦਾ ਸਾਡਾ ਸਖਤ ਵਿਰੋਧ ਆ। ਜਿਹਦੇ 'ਚ ਅੱਜ ਜਿਵੇਂ ਕਿਲੋਮੀਟਰ ਬੱਸਾਂ ਦਾ ਟੈਂਡਰ ਖੋਲ੍ਹਣ ਦੀ ਤਰੀਕ ਰੱਖੀ ਸੀ, ਜਿਹਦੇ 'ਚ ਅਸੀਂ ਵਿਰੋਧ ਕੀਤਾ ਕਿ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕੀਤਾ ਜਾਵੇ, ਪਰ ਅਜੇ ਤੱਕ ਸਰਕਾਰ ਨੇ ਟੈਂਡਰ ਨੂੰ ਰੱਦ ਨਹੀਂ ਕੀਤਾ। ਦੂਜੇ ਨੰਬਰ ਤੇ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਨੇ, ਪਿਛਲੀ ਪੰਦਰਾਂ ਅਗਸਤ ਨੂੰ ਵੱਡਾ ਸਾਡਾ ਐਜੀਟੇਸ਼ਨ ਸੀ, ਜਿਹਦੇ 'ਚ ਮਾਨਯੋਗ ਚੀਫ ਸੈਕਟਰੀ ਨੇ ਬਹਿ ਕੇ ਸਾਡੀਆਂ ਮੰਗਾਂ ਮੰਨੀਆਂ ਸੀ ਤੇ ਪੰਦਰਾਂ ਦਿਨ ਦੇ ਵਿੱਚ ਵਿੱਚ ਮੰਗਾਂ ਲਾਗੂ ਕਰਨ ਦਾ ਭਰੋਸਾ ਦਿੱਤਾ ਸੀ, ਪਰ ਇੱਕ ਵੀ ਮੰਗ ਜਿਹੜੀ ਉਹ ਲਾਗੂ ਨਹੀਂ ਕੀਤੀ, ਜਿਹਦੇ ਕਰਕੇ ਅਸੀਂ ਅੱਜ ਤਿੰਨ ਮਹੀਨੇ ਹੋ ਗਏ ਆ ਵਾਰ-ਵਾਰ ਮੀਟਿੰਗਾਂ ਵੀ ਕਰ ਚੁੱਕੇ ਆ ਵੀ ਸਾਡੀਆਂ ਮੰਗਾਂ ਲਾਗੂ ਕੀਤੀਆਂ ਜਾਂ ਨਹੀਂ ਕੀਤੀਆਂ। ਨਾਲ ਹੀ ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਕਰਕੇ ਸਾਡਾ ਸ਼ੋਸ਼ਣ ਹੋ ਰਿਹਾ, ਉਹ ਵਾਰ-ਵਾਰ ਸਰਕਾਰ ਵੀ ਮੰਨਦੀ ਆ, ਮੈਨੇਜਮੈਂਟ ਵੀ ਮ- ਮੰਨਦੀ ਆ, ਪਰ ਠੇਕੇਦਾਰ ਵਿਚੋਲਿਆਂ ਨੂੰ ਵਿਭਾਗਾਂ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਜਾ ਰਿਹਾ ਔਰ ਕਿਸੇ ਵੀ ਮੁਲਾਜ਼ਮ ਨੂੰ ਅਜੇ ਤੱਕ ਜਿਹੜਾ ਪੱਕਾ ਨਹੀਂ ਕੀਤਾ ਗਿਆ, ਜਿਹਦਾ ਸਾਡਾ ਵਾਰ-ਵਾਰ ਰੋਸ ਆ। ਜਿਹਦੇ 'ਚ ਅਸੀਂ ਅੱਜ ਬਾਰਾਂ ਵਜੇ ਤੋਂ ਲੈ ਕੇ ਮੁਕੰਮਲ ਹੜਤਾਲ ਕੀਤੀ ਔਰ ਕੱਲ ਅਠਾਰਾਂ ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਪੱਕਾ ਧਰਨਾ ਲਾਵਾਂਗੇ, ਜਿਹਦੇ 'ਚ ਸਾਡੀਆਂ ਮੰਗਾਂ ਹੋਣਗੀਆਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕੱਢਣਾ, ਸਰਵਿਸ ਰੂਲ ਲਾਗੂ ਕਰਨੇ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰਨੀ ਔਰ ਵਿਭਾਗ 'ਚ ਮਾਲਕੀ ਬੱਸਾਂ ਪਾਉਣੀਆਂ, ਕਿਲੋਮੀਟਰ ਪ੍ਰਾਈਵੇਟ ਬੱਸਾਂ ਦਾ ਜਿਹੜਾ ਟੈਂਡਰ ਰੱਦ ਕਰਨਾ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਹਦੇ 'ਚ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਤੇ ਜਿਹੜੀਆਂ ਭਰਾਤਰੀ ਜਥੇਬੰਦੀਆਂ ਜਾਂ ਜਿਹੜੀਆਂ ਹਰਿਆਣਾ, ਹਿਮਾਚਲ ਸੀਟੀਯੂ ਦੀਆਂ ਟਰਾਂਸਪੋਰਟ ਦੀਆਂ ਜਥੇਬੰਦੀਆਂ, ਉਹਨਾਂ ਦਾ ਸਾਨੂੰ ਪੂਰਾ ਸਮਰਥਨ ਹੈ, ਸਹਿਯੋਗ ਹੈ, ਉਹ ਸਾਡੇ ਸੰਘਰਸ਼ ਦਾ ਹਿੱਸਾ ਬਣ।
ਕਿਹੜੀਆਂ ਕਿਹੜੀਆਂ ਬੱਸਾਂ ਚੱਲਦੀਆਂ ਜੀ ਫਿਰ?
ਅੱਜ ਵੇਖੋ, ਬਾਰਾਂ ਵਜੇ ਤੱਕ ਸਾਡੀਆਂ ਸਾਰੀਆਂ ਹੀ ਬੱਸਾਂ ਚੱਲਦੀਆਂ। ਬਾਰਾਂ ਵਜੇ ਤੋਂ ਬਾਅਦ ਜਿਹੜੀ ਸਰਵਿਸ ਆ ਉਹ ਘਟਣੀ ਸ਼ੁਰੂ ਹੋ ਜਾਊਗੀ। ਹੌਲੀ ਹੌਲੀ ਜਿਹੜੀਆਂ ਬੱਸਾਂ ਉਹ ਜਾਣੀਆਂ ਬੰਦ ਹੋ ਜਾਣਗੀਆਂ ਡਿਪੂਆਂ ਤੋਂ ਤੇ ਜਿਹੜੀਆਂ ਬੱਸਾਂ ਬਾਹਰ ਰੂਟ ਤੇ ਆ ਉਹ ਸ਼ਾਮ ਤੱਕ ਸਾਰੀਆਂ ਬੱਸਾਂ ਡਿਪੂਆਂ ਦੇ ਵਿੱਚ ਬੰਦ ਹੋ ਜਾਣਗੀਆਂ ਔਰ ਕੱਲ ਤੋਂ ਮੁਕੰਮਲ ਜਿਹੜਾ ਕੋਈ ਵੀ ਬੱਸ ਰੂਟ ਤੇ ਨਹੀਂ ਜਾਣੀ ਔਰ ਮੁਕੰਮਲ ਤੌਰ ਤੇ ਬੰਦ ਕਰਕੇ ਤੇ ਜਿਹੜਾ ਮੁੱਖ ਮੰਤਰੀ ਦੀ ਰਿਹਾਇਸ਼ ਤੇ ਉਹ ਧਰਨਾ ਪ੍ਰਦਰਸ਼ਨ।
ਤੇ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਜਥੇਬੰਦੀ ਕਿਵੇਂ ਦਾ ਸਟੈਂਡ ਲੈ ਕੇ ਸਾਨੂੰ ਉਹ ਤਿੰਨ ਸੌ ਕਿਲੋਮੀਟਰ ਤੇ ਤੁਹਾਡੀ ਏਕਤਾ ਦੀ ਬਦੌਲਤ ਆ, ਨਹੀਂ ਤੇ ਉਹਨਾਂ ਨੇ ਧੜਾ ਧੜ ਗੱਡੀਆਂ ਲੈ ਕੇ ਆਉਣੀਆਂ। ਤੇ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਜਥੇਬੰਦੀ ਕਿਵੇਂ ਦਾ ਸਟੈਂਡ ਲੈ ਕੇ ਸਾਨੂੰ ਉਹ ਤਿੰਨ ਸੌ ਕਿਲੋਮੀਟਰ ਤੇ ਤੁਹਾਡੀ ਏਕਤਾ ਦੀ ਬਦੌਲਤ ਆ, ਨਹੀਂ ਤੇ ਉਹਨਾਂ ਨੇ ਧੜਾ ਧੜ ਗੱਡੀਆਂ ਲੈ ਕੇ ਆਉਣੀਆਂ।
ਇਹਦੇ ਵਿੱਚ ਵੀ ਆਪਾਂ ਪੂਰੇ ਡਿਸਪਲਿਨ ਦੇ ਨਾਲ ਪਾਸ ਹੋਣਾ ਤੇ ਕਿਲੋਮੀਟਰ ਸਕੀਮ ਦੇ ਟੈਂਡਰ ਆ ਜਿਹੜੇ ਉਹ ਹਰ ਹਾਲ ਦੇ ਵਿੱਚ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਲੋਮੀਟਰ ਬੱਸਾਂ ਦੇ ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।